ਤੁਸੀਂ ਕਹਿੰਦੇ ਹੁੰਦੇ ਆ ਵੀ ਕਾਲੇ ਅੰਗਰੇਜ਼ ਸੀਗਾ ਸਰਦਾਰ Sukhdev Singh Dhindsa। Senior Akali ਆਗੂ Sukhdev Singh Dhindsa ਨਹੀਂ ਰਹੇ। ਵੱਖ-ਵੱਖ ਲੀਡਰਾਂ ਨੇ ਜਿਹੜਾ ਦੁੱਖ ਪ੍ਰਗਟਾਇਆ ਜੀ, ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੇ ਸੀਗੇ ਜੀ। ਢਿੱਲੋਂ ਸਾਹਿਬ।
ਚੰਦੀ ਸਾਹਿਬ, ਉਨਾਨਵੇਂ ਸਾਲ ਦੀ ਉਮਰ ਸੀ ਸਰਦਾਰ Sukhdev Singh Dhindsa ਦੀ ਔਰ ਫੇਫੜਿਆਂ ਦੀ ਇਨਫੈਕਸ਼ਨ ਤੋਂ ਪੀੜਤ ਸੀ ਤੇ ਕਾਫੀ ਸਮੇਂ ਤੋਂ ਮੋਹਾਲੀ ਦੇ ਇੱਕ ਵੱਡੇ ਹਸਪਤਾਲ ਦੇ ਵਿੱਚ ਦਾਖਲ ਸੀਗੇ ਤੇ ਕੱਲ ਸ਼ਾਮੀ ਅਚਨਚੇਤ ਉਹ ਵਿਛੋੜਾ ਦੇ ਜਾਂਦੇ ਆ।
ਜੀ, ਹੂੰ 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 ਹੂੰ
ਉਹਨਾਂ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਨੇ ਲੋਕਾਂ ਦੇ ਨਾਲ ਇਹ ਖਬਰ ਸਾਂਝੀ ਕੀਤੀ ਹੈ।
ਜੀ।
ਅੱਜ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਦਾ ਸਨਮਾਨ ਹੋਊ, ਕਿਉਂਕਿ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਸੀ ਰਾਸ਼ਟਰਪਤੀ ਨੇ।
ਜੀ ਜੀ ਜੀ।
ਜਿਵੇਂ ਤੁਸੀਂ ਕਿਹਾ, ਸਰਦਾਰ Sukhdev Singh Dhindsa ਬਹੁਤ ਰੌਸ਼ਨ ਦਿਮਾਗ ਪੋਲੀਟੀਕਲ ਲੀਡਰ ਸੀ।
ਜੀ।
ਇਹਨਾਂ ਨੇ ਆਪਣੀ ਰਾਜਨੀਤੀ ਹੈ ਜਿਹੜੀ ਉਹ ਰਣਬੀਰ ਕਾਲਜ ਸੰਗਰੂਰ ਦੀ ਪ੍ਰਧਾਨਗੀ ਤੋਂ ਸ਼ੁਰੂ ਕੀਤੀ ਸੀ। ਫਿਰ ਪਿੰਡ ਦੇ ਸਰਪੰਚ ਬਣਦੇ ਐ, ਫਿਰ ਇਹ ਕੋਆਪਰੇਟਿਵ ਲਹਿਰ ਦੇ ਵਿੱਚ ਐਕਟਿਵ ਹੁੰਦੇ ਐ, ਸੈਂਟਰਲ ਕੋਆਪਰੇਟਿਵ ਬੈਂਕ ਦੇ ਜਿਹੜੇ ਹੈ ਚੇਅਰਮੈਨ ਬਣਦੇ ਐ ਔਰ ਉੱਨੀ ਸੌ ਬਹੱਤਰ ਦੇ ਵਿੱਚ ਇਹ ਇੰਡੀਪੈਂਡੈਂਟ ਚੋਣ ਲੜਦੇ ਐ, ਆਜ਼ਾਦ ਚੋਣ ਲੜਦੇ ਐ ਔਰ ਆਜ਼ਾਦ ਚੋਣ ਲੜ ਕੇ ਇਹ ਜਿੱਤ ਜਾਂਦੇ ਐ।
ਹੂੰ ਹੂੰ ਜੀ। ਹੂੰ ਹੂੰ ਜੀ।
ਸਰਕਾਰ ਕਾਂਗਰਸ ਪਾਰਟੀ ਦੀ ਬਣ ਜਾਂਦੀ ਹੈ, ਗਿਆਨੀ ਜੈਲ ਸਿੰਘ ਹੋਰੀ ਚੀਫ ਮਿਨਿਸਟਰ ਬਣਦੇ ਐ।
ਜੀ।
ਬੜੀ ਕੋਸ਼ਿਸ਼ ਕੀਤੀ ਸੀ ਕਿ Sukhdev Singh Dhindsa Congress join ਕਰ ਲੈਣ, ਪਰ ਇਹ ਜਿਸ ਧਰਤੀ ਤੋਂ ਆਉਂਦੇ ਆ ਉਹ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ ਔਰ ਪਰਜਾ ਮੰਡਲ ਲਹਿਰ, ਮੁਜ਼ਾਰਾ ਲਹਿਰ, ਅਕਾਲੀ ਲਹਿਰ ਦੀ ਉਹ ਗੜ੍ਹ ਰਹੀ ਹੈ।
ਹੂੰ ਹੂੰ ਜੀ।
ਸੰਤ ਹਰਚੰਦ ਸਿੰਘ ਉਸ ਲੌਂਗੋਵਾਲ ਉਸ ਵੇਲੇ ਉਸ ਇਲਾਕੇ ਦੇ ਵਿੱਚ ਵਿਚਰਦੇ ਹੁੰਦੇ ਸੀ ਔਰ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਨਾਲ ਇਹਨਾਂ ਦੀ ਨੇੜਤਾ ਸੀ, ਪਰ ਇਹ ਫਿਰ ਅਕਾਲੀ ਦਲ ਜੁਆਇਨ ਕਰ ਲੈਂਦੇ।
ਜੀ। ਹੂੰ ਹੂੰ
ਅਕਾਲੀ ਦਲ ਜੁਆਇਨ ਕਰਨ ਤੋਂ ਬਾਅਦ ਇਹ ਪ੍ਰਕਾਸ਼ ਸਿੰਘ ਬਾਦਲ ਦੇ ਨੇੜੇ ਹੋ ਜਾਂਦੇ ਹੈ ਤੇ ਮੇਰੇ ਖਿਆਲ ਮੁਤਾਬਕ ਪ੍ਰਕਾਸ਼ ਸਿੰਘ ਬਾਦਲ ਦੀ ਉਨੀ ਦੇਰ ਤੱਕ ਝੰਡੀ ਬੁਲੰਦ ਰਹੀ ਹੈ ਜਿੰਨੀ ਦੇਰ ਤੱਕ ਉਹਦੇ ਸੱਜੇ ਖੱਬੇ ਦੋ ਬੰਦੇ ਰਹੇ ਹੈ।
ਜੀ।
ਸੱਜੇ ਪਾਸੇ ਹੁੰਦੇ ਸੀ Sukhdev Singh Dhindsa, ਜਿਹੜੇ ਅਕਾਲੀ ਦਲ ਦੇ ਸੈਕਟਰੀ ਜਨਰਲ ਬਣ ਗਏ ਸੀ, ਤੇ ਖੱਬੇ ਪਾਸੇ ਹੁੰਦੇ ਸੀ ਸਰਦਾਰ ਬਲਵਿੰਦਰ ਸਿੰਘ ਭੂੰਦੜ।
ਹੂੰ ਹੂੰ ਜੀ।
ਪ੍ਰਕਾਸ਼ ਸਿੰਘ ਬਾਦਲ ਨੂੰ ਜ਼ਿੰਦਗੀ ਦੇ ਵਿੱਚ ਬੜੀਆਂ ਚੁਣੌਤੀਆਂ ਆਈਆਂ। ਪਹਿਲੀ ਚੁਣੌਤੀ ਤਾਂ ਉਹਨਾਂ ਨੂੰ ਆਪਣੀ ਪਾਰਟੀ ਦੇ ਅੰਦਰੋਂ ਜਸਟਿਸ ਗੁਰਨਾਮ ਸਿੰਘ ਵੇਲੇ ਤੋਂ ਸ਼ੁਰੂ ਹੁੰਦੀ ਹੈ। ਵੈਸੇ ਜਸਟਿਸ ਗੁਰਨਾਮ ਸਿੰਘ ਨੂੰ ਚੁਣੌਤੀ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀ ਸੀ, ਕਿਉਂਕਿ ਜਸਟਿਸ ਗੁਰਨਾਮ ਸਿੰਘ ਪਹਿਲੀ ਵਾਰ ਪੰਜਾਬ ਦੇ ਮੁੱਖ ਮੰਤਰੀ ਜਦੋਂ ਪੰਜਾਬੀ ਸੂਬਾ ਬਣਦਾ ਹੈ, ਉੱਨੀ ਸੌ ਸਤਾਹਠ ਦੀਆਂ ਚੋਣਾਂ ਹੁੰਦੀਆਂ, ਉਹਦੇ ਵਿੱਚੋਂ ਮੁੱਖ ਮੰਤਰੀ ਬਣਦੇ ਹੈ।
ਜੀ।
ਉਹ ਸਰਕਾਰ ਉਹਨਾਂ ਦੀ ਟੁੱਟ ਜਾਂਦੀ ਹੈ ਕਿਉਂਕਿ ਲਛਮਣ ਸਿੰਘ ਗਿੱਲ ਨੇ ਜਿਹੜੀ ਹੈਗੀ ਕਾਂਗਰਸ ਪਾਰਟੀ ਨਾਲ ਮਿਲ ਕੇ ਬਗਾਵਤ ਕਰਤੀ ਸੀ ਤੇ ਉਹਨਾਂ ਨੇ ਆਪਣੀ ਸਰਕਾਰ ਬਣਾ ਲਈ ਸੀ।
ਜੀ।
ਇਹ ਠੀਕ ਹੈ ਕਿ ਲਛਮਣ ਸਿੰਘ ਗਿੱਲ ਹੋਰਾਂ ਨੇ ਆਪਣੀ ਪਾਰਟੀ ਛੱਡਤੀ ਸੀ, ਪਰ ਇਹ ਵੀ ਮੰਨਣਾ ਪੈਣਾ ਹੈ ਕਿ ਲਛਮਣ ਸਿੰਘ ਗਿੱਲ ਦੇ ਕੋਲੇ ਵਿਵੇਕ ਵੀ ਸੀ, ਬੁੱਧੀ ਵੀ ਸੀ ਤੇ ਫੈਸਲੇ ਲੈਣ ਦੀ ਤਾਕਤ ਸੀ।
ਜੀ।
ਤੇ ਚੰਦੀ ਸਾਹਿਬ, ਕਾਰਨ ਇਹੀ ਹੈ ਕਿ ਕੁਝ ਮਹੀਨੇ ਹੀ ਜਿਹੜੇ ਆ ਮੁੱਖ ਮੰਤਰੀ ਰਹੇ, ਲੇਕਿਨ ਉਹਨਾਂ ਨੇ ਉਹਨਾਂ ਮਹੀਨਿਆਂ ਦੌਰਾਨ ਹੀ ਆਪਣਾ ਅਜਿਹਾ ਕੀਰਤੀਮਾਨ ਸਥਾਪਿਤ ਕੀਤਾ ਕਿ ਲੋਕ ਅੱਜ ਤੱਕ ਉਹਨਾਂ ਨੂੰ ਯਾਦ ਕਰਦੇ ਹੈ।
ਬਿਲਕੁਲ ਜੀ।
ਅਸੈਂਬਲੀ ਟੁੱਟ ਜਾਂਦੀ ਹੈ ਤੇ ਫਿਰ ਉੱਨੀ ਸੌ ਉਣਹੱਤਰ ਦੇ ਵਿੱਚ ਚੋਣ ਹੁੰਦੀ ਹੈ।
ਉੱਨੀ ਸੌ ਉਣਹੱਤਰ ਦੇ ਵਿੱਚ ਫਿਰ ਜਸਟਿਸ ਗੁਰਨਾਮ ਸਿੰਘ ਜਿਹੜੇ ਹੈਗੇ ਚੀਫ ਮਿਨਿਸਟਰ ਬਣ ਜਾਂਦੇ ਹੈ, ਲੇਕਿਨ ਜਥੇਦਾਰ ਸੰਤੋਖ ਸਿੰਘ ਜਿਹੜੇ ਦਿੱਲੀ ਵਾਲੇ ਹੁੰਦੇ ਸੀ, ਸੰਤ ਫਤਿਹ ਸਿੰਘ ਚਾਹੁੰਦੇ ਸੀ ਕਿ ਉਹਨਾਂ ਨੂੰ ਬਣਾ ਦਿੱਤਾ ਜਾਵੇ ਰਾਜ ਸਭਾ ਦੇ ਮੈਂਬਰ ਔਰ ਜਸਟਿਸ ਗੁਰਨਾਮ ਸਿੰਘ ਚਾਹੁੰਦੇ ਸੀ ਕਿ ਉਹ ਇੰਦਰਾ ਗਾਂਧੀ ਦੇ ਬਹੁਤ ਕਰੀਬ ਹੈ ਤੇ ਜਿਹੜਾ ਬੰਦਾ ਇੰਦਰਾ ਗਾਂਧੀ ਦੇ ਕਰੀਬ ਹੋਵੇ ਤੇ ਉਸ ਬੰਦੇ ਨੂੰ ਆਪਾਂ ਇਸ ਤਰ੍ਹਾਂ ਨਾ ਬਣਾਈਏ।
ਹੂੰ ਹੂੰ ਜੀ, ਜੀ, ਹੂੰ
ਇਸ ਗੱਲ ਦੇ ਉੱਤੇ ਜਸਟਿਸ ਗੁਰਨਾਮ ਸਿੰਘ ਦਾ ਤੇ ਫਤਿਹ ਸਿੰਘ ਹੋਰਾਂ ਦਾ, ਸੰਤਾਂ ਦਾ ਪੈ ਗਿਆ ਸੀ ਵਿਗਾੜ।
ਜੀ।
ਤੇ ਸੰਤ ਫਤਿਹ ਸਿੰਘ ਹੋਰਾਂ ਨੇ ਆਪਣੀ ਪਾਰਟੀ ਨੂੰ ਹੁਕਮ ਦਿੱਤਾ ਸੀ ਜਦੋਂ ਬਜਟ ਸੈਸ਼ਨ ਆਇਆ ਕਿ ਬਜਟ ਨਹੀਂ ਪੇਸ਼ ਕਰਨਾ।
ਜੀ।
ਬਲਵੰਤ ਸਿੰਘ ਉਹਨਾਂ ਦਿਨਾਂ ਦੇ ਵਿੱਚ ਖਜ਼ਾਨਾ ਮੰਤਰੀ ਹੁੰਦੇ ਸੀ।
ਹੂੰ ਹੂੰ
ਬਲਵੰਤ ਸਿੰਘ ਨੂੰ ਜਦੋਂ ਸਪੀਕਰ ਰਵਿੰਦਰ ਸਿੰਘ ਨੇ ਕਿਹਾ ਜੀ ਬਜਟ ਪੇਸ਼ ਕਰੋ, ਉਹਨੇ ਰਿਫਿਊਜ਼ ਕਰਤਾ। ਉਹ ਕਹਿੰਦਾ ਜੀ ਸਾਡਾ ਮੁੱਖ ਮੰਤਰੀ ਦੇ ਵਿੱਚ ਵਿਸ਼ਵਾਸ ਨਹੀਂ ਰਿਹਾ, ਇਸ ਲਈ ਮੈਂ ਅਕਾਲੀ ਸਰਕਾਰ ਵੱਲੋਂ ਇਸ ਮੁੱਖ ਮੰਤਰੀ ਦੀ ਪ੍ਰਧਾਨਗੀ ਦੇ ਵਿੱਚ ਬਜਟ ਪੇਸ਼ ਨਹੀਂ ਕਰਦਾ।
ਜੀ। ਹੂੰ ਹੂੰ
ਗਲਤੀ ਕਰ ਬੈਠੇ ਜਸਟਿਸ ਗੁਰਨਾਮ ਸਿੰਘ, ਉਹਨਾਂ ਨੇ ਖੁਦ ਬਜਟ ਪੇਸ਼ ਕਰਤਾ ਤੇ ਉਹ ਬਜਟ ਡਿੱਗ ਪਿਆ।
ਹੂੰ ਹੂੰ
ਨਤੀਜਾ ਇਹ ਹੋਇਆ ਕਿ ਉਹ ਸਰਕਾਰ ਟੁੱਟ ਗਈ। ਫਿਰ ਇੱਕ ਸੰਕਟ ਖੜਾ ਹੋ ਗਿਆ ਕਿ ਮੁੱਖ ਮੰਤਰੀ ਕਿਹਨੂੰ ਬਣਾਇਆ ਜਾਵੇ।
ਜੀ।
ਜਿਹੜੀ ਤੱਥਾਂ ਤੋਂ ਪੁਸ਼ਟੀ ਹੁੰਦੀ ਹੈ, ਕਹਿੰਦੇ ਵੀ ਸੰਤ ਫਤਿਹ ਸਿੰਘ ਤੇ ਬਲਵੰਤ ਸਿੰਘ ਇਹ ਚਾਹੁੰਦੇ ਸੀ ਕਿ ਸੋਹਣ ਸਿੰਘ ਬਾਸੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਜਾਵੇ, ਲੇਕਿਨ ਰਵਿੰਦਰ ਸਿੰਘ ਜਿਹੜੇ ਉਸ ਵੇਲੇ ਵਿਧਾਨ ਸਭਾ ਦੇ ਸਪੀਕਰ ਹੁੰਦੇ ਸੀ ਔਰ ਉਹਨਾਂ ਦਾ ਵੀ ਜਿਹੜਾ ਪਰਿਵਾਰ ਹੈ ਵੱਡਾ ਅਕਾਲੀ ਪਰਿਵਾਰ ਰਿਹਾ, ਉਹ ਬਲਦੇਵ ਸਿੰਘ ਡਿਫੈਂਸ ਮਿਨਿਸਟਰ ਦੇ ਸੀ ਜਿਹੜੇ ਭਾਰਤ ਦੇ ਪਹਿਲਾਂ ਉਹਨਾਂ ਦੇ ਭਤੀਜੇ ਸੀ, ਉਹਨਾਂ ਨੇ ਕਹਿਤਾ ਜੀ ਸਾਨੂੰ ਇਹ ਪ੍ਰਵਾਨ ਨਹੀਂ।
ਹੂੰ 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 ਜੀ।
ਤੇ ਚੰਦੀ ਸਾਹਿਬ, ਮੇਰੀ ਰਵਿੰਦਰ ਸਿੰਘ ਨਾਲ ਇੱਕ ਵਾਰੀ ਗੱਲ ਹੋਈ ਤੇ ਉਹਨਾਂ ਨੇ ਦੱਸਿਆ ਕਿ ਉਹ ਬਾਈ ਐਮਐਲਏ ਨੂੰ ਲੈ ਕੇ ਆਪਣੇ ਪਿੰਡ ਪਹੁੰਚ ਗਏ ਸੀ ਡੁਮਣਾ, ਮੋਹਾਲੀ ਜ਼ਿਲ੍ਹੇ 'ਚ ਹੀ ਅੱਜ ਕੱਲ੍ਹ ਉਹ ਡੁਮਣਾ ਪਿੰਡ, ਉੱਥੇ ਪਹੁੰਚ ਗਏ ਸੀ ਤੇ ਉੱਥੇ ਉਹਨਾਂ ਨੇ ਬਾਈਕਾਟ ਕਰਤਾ ਸੀ ਕਿ ਅਸੀਂ ਕਿਸੇ ਨੂੰ ਨਹੀਂ ਮਿਲਣਾ।
ਜੀ। ਹੂੰ ਹੂੰ
ਫਿਰ ਸੰਤ ਫਤਿਹ ਸਿੰਘ ਹੋਰਾਂ ਨੇ ਆਪਣੇ ਐਲਚੀ ਭੇਜੇ ਕਿ ਤੁਸੀਂ ਕਰੋ ਕੁਛ ਨਾ ਕੁਛ, ਆਪਾਂ ਇਹਦਾ ਮਤਲਬ ਕੋਈ ਨਾ ਕੋਈ ਹੱਲ ਕੱਢੀਏ, ਕਿਉਂਕਿ ਬਲਦੇਵ ਸਿੰਘ ਦਾ ਬੇਟਾ ਬਾਦਲ ਪਰਿਵਾਰ ਦੇ ਵਿੱਚ ਵਿਆਹਿਆ ਹੋਇਆ ਸੀ, ਰਿਸ਼ਤੇਦਾਰੀ ਸੀ ਬਾਦਲ ਪਰਿਵਾਰ ਨਾਲ।
ਹੂੰ ਹੂੰ ਜੀ। ਜੀ।
ਤੇ ਫਿਰ ਸੋਚ ਵਿਚਾਰ ਕੇ ਰਵਿੰਦਰ ਸਿੰਘ ਕਹਿੰਦਾ ਵੀ ਮੈਂ ਤਾਂ ਮੁੱਖ ਮੰਤਰੀ ਨਹੀਂ ਬਣ ਸਕਦਾ ਕਿਉਂਕਿ ਮੇਰਾ ਕਾਰੋਬਾਰ ਇੰਨਾ ਵੱਡਾ ਹੈ ਕਿ ਮੈਨੂੰ ਤਾਂ ਵਿਧਾਨ ਸਭਾ ਦੀ ਪ੍ਰਧਾਨਗੀ ਕਰਨ ਵਾਸਤੇ ਟਾਈਮ ਮਸਾਂ ਮਿਲਦਾ ਹੈ, ਆਹ ਸਰਦਾਰਾਂ ਦਾ ਮੁੰਡਾ ਹੈ, ਸਾਊ ਜਿਹਾ ਬੰਦਾ, ਤੇ ਆਪਾਂ ਇਹਨੂੰ ਮੁੱਖ ਮੰਤਰੀ ਬਣਾ ਦਈਏ।
ਹੂੰ ਹੂੰ
ਤੇ ਪ੍ਰਕਾਸ਼ ਸਿੰਘ ਬਾਦਲ ਉਦੋਂ ਮੁੱਖ ਮੰਤਰੀ ਬਣੇ ਸੀ।
ਜੀ।
ਸੋ ਪ੍ਰਕਾਸ਼ ਸਿੰਘ ਬਾਦਲ ਨੇ ਚੁਣੌਤੀ ਦਿੱਤੀ ਸੀ, ਆਪਾਂ ਅਕਾਲੀ ਪੋਲਿਟਿਕਸ ਦੀ ਗੱਲ ਕਰ ਲਾ ਕੇ ਜੁੜਦੀ ਹੈ ਢੀਂਡਸਾ ਸਾਹਿਬ ਦੇ ਨਾਲ।
ਹੂੰ ਹੂੰ
ਉਹਦੇ ਤੋਂ ਫਿਰ ਉਹ ਜਿਹੜੇ ਲਾਈਮਲਾਈਟ ਦੇ ਵਿੱਚ ਆਏ ਤੇ ਅੱਗੇ ਫਿਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਣ, ਜਥੇਦਾਰ ਜਗਦੇਵ ਸਿੰਘ ਤਲਵੰਡੀ ਹੋਣ, ਚਾਹੇ ਕੋਈ ਹੋਰ ਹੋਵੇ, ਗੁਰਮੀਤ ਸਿੰਘ ਬਰਾੜ ਹੋਣ ਜਿਹੜੇ ਜਗਮੀਤ ਸਿੰਘ ਬਰਾੜ ਦੇ ਫਾਦਰ ਹੁੰਦੇ ਸੀ, ਇਹਨਾਂ ਸਾਰਿਆਂ ਨੂੰ ਮਤਲਬ ਜਿਹੜੀ ਹੈਗੀ ਹੈ, ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਧੋਬੀ ਪਟੜਾ ਮਾਰਦੇ ਹੁੰਦੇ ਸੀ ਪ੍ਰਕਾਸ਼ ਸਿੰਘ ਬਾਦਲ।
ਜੀ।
ਉਹਦੇ ਵਿੱਚ ਦੋ ਉਹਨਾਂ ਦੇ ਮੁੱਖ ਸਲਾਹਕਾਰ ਸੀ, ਢੀਂਡਸਾ ਸਾਹਿਬ ਤੇ ਭੂੰਦੜ ਸਾਹਿਬ।
ਹੂੰ ਹੂੰ ਜੀ।
ਸੋ ਇਹਨਾਂ ਦੀ ਇੰਨੀ ਨੇੜਤਾ ਸੀ ਤੇ ਮੇਰਾ ਇਹ ਮੰਨਣਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਦਾ ਸਿਆਸੀ ਪਤਨ ਉਦੋਂ ਹੀ ਹੋਇਆ ਜਦੋਂ ਢੀਂਡਸਾ ਹੋਣੀ ਉਹਨਾਂ ਦਾ ਸਾਥ ਛੱਡ ਕੇ ਤੇ ਦੂਜੇ ਪਾਸੇ ਚਲੇ ਗਏ।
ਜੀ।
ਢੀਂਡਸਾ ਸਾਹਿਬ ਇਹਨਾਂ ਤੋਂ ਪਾਸੇ ਹੋ ਗਏ।
ਔਰ ਇਹਨਾਂ ਦੇ ਪਾਸੇ ਹੋਣ ਦਾ ਨਤੀਜਾ ਹੋਇਆ ਕਿ ਇਸ ਜਿਹੜੇ ਹੈਗੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਹੋਈਆਂ।
ਜੀ।
ਉਹਨਾਂ ਘਟਨਾਵਾਂ ਦੇ ਦੌਰ ਦੇ ਵਿੱਚ ਮੈਂ ਮੇਰੀ ਸਮਝ ਹੈ ਕਿ ਜੇ ਢੀਂਡਸਾ ਔਰ ਭੂੰਦੜ ਇਹ ਉਸ ਵੇਲੇ ਪ੍ਰੈਸ਼ਰ ਬਿਲਡ ਕਰਦੇ ਪ੍ਰਕਾਸ਼ ਸਿੰਘ ਬਾਦਲ ਤੇ ਕਿ ਜੀ ਸਾਨੂੰ ਜਿਹੜੇ ਹੈਗੇ ਆ ਜਿਹੜੇ ਦੋਸ਼ੀ ਅਫਸਰ ਹੈ, ਇਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤੀ ਨਾਲ ਜਿਹੜਾ ਹੈਗਾ ਨਜਿੱਠਣਾ ਚਾਹੀਦਾ।
ਜੀ। ਹੂੰ
ਜੇ ਉਦੋਂ ਗੱਲ ਕਰ ਲੈਂਦੇ ਤਾਂ ਅਕਾਲੀ ਦਲ ਦੀ ਅੱਜ ਹਾਲਤ ਇਹ ਨਾ ਹੁੰਦੀ, ਲੇਕਿਨ ਇਹਨਾਂ ਨੇ ਉਹ ਹੌਸਲਾ ਨਹੀਂ ਕੀਤਾ।
ਜੀ।
ਪਰ ਜਦੋਂ ਇਹ ਹੋ ਗਿਆ ਕਿ ਅਕਾਲੀ ਦਲ ਬਿਲਕੁਲ ਹੀ ਮਾਂਜਿਆ ਗਿਆ, ਹੁਣ ਅਕਾਲੀ ਦਲ ਦੇ ਪੱਲੇ ਹੀ ਕੱਖ ਨਹੀਂ ਰਿਹਾ, ਉਦੋਂ ਫਿਰ ਇਹ ਛੱਡ ਕੇ ਪਾਸੇ ਹੋ ਗਏ।
ਹੂੰ ਹੂੰ ਜੀ।
ਇਹ ਠੀਕ ਹੈ ਕਿ ਅਕਾਲੀ ਦਲ ਦੀ ਭਾਰਤੀ ਜਨਤਾ ਪਾਰਟੀ ਦੇ ਨਾਲ ਨੇੜਤਾ ਰਹੀ ਹੈ, ਸਾਂਝੀਆਂ ਸਰਕਾਰਾਂ ਬਣਾਉਂਦੇ ਰਹੇ ਹੈ। ਢੀਂਡਸਾ ਸਾਹਿਬ ਵੀ ਲਗਭਗ ਚਾਰ ਪੰਜ ਸਾਲ ਜਿਹੜੇ ਹੈਗੇ ਉਹ ਕੇਂਦਰ ਦੇ ਵਿੱਚ ਵਜ਼ੀਰ ਰਹੇ ਹੈ।
ਹੂੰ ਹੂੰ
ਪਰ ਜਿਹੜੀ ਅਸਲ ਦੇ ਬਾਅਦ ਦੇ ਵਿੱਚ ਆਪਾਂ ਦੇਖੀਏ, ਢੀਂਡਸਾ ਸਾਹਿਬ ਹੁਣੀ ਜਦੋਂ ਅਕਾਲੀ ਦਲ ਤੋਂ ਵੱਖ ਹੋ ਗਏ ਤਾਂ ਫਿਰ ਇਹਨਾਂ ਨੇ ਦੁਬਾਰਾ ਜਿਹੜੀ ਹੈਗੀ ਹੈ ਭਾਰਤੀ ਜਨਤਾ ਪਾਰਟੀ ਨਾਲ ਨੇੜ ਕਰ ਲਿਆ।
ਜੀ। ਜੀ।
ਆਪਾਂ ਇਹ ਜਾਣਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਅੱਜ ਦੀ ਲੀਡਰਸ਼ਿਪ ਹੈ, ਨਰਿੰਦਰ ਮੋਦੀ ਸਾਹਿਬ ਔਰ ਅਮਿਤ ਸ਼ਾਹ ਜੀ, ਇਹ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਪ੍ਰਵਾਨ ਨਹੀਂ ਕਰਦੇ।
ਜੀ।
ਕਿਸੇ ਗੱਲ ਨੂੰ ਲੈ ਕੇ ਇਹਨਾਂ ਦਾ ਅੜਿੱਕਾ ਫੜਿੱਕਾ ਪੈ ਗਿਆ ਹੋਣਾ।
ਜੀ।
ਤੇ ਇੱਕ ਚੀਜ਼ ਦੇ ਤਾਂ ਅਸੀਂ ਗਵਾਹ ਹਾਂ ਬਠਿੰਡੇ ਦੇ ਮੀਡੀਆ ਵਾਲੇ ਕਿ ਜਦੋਂ ਏਮਜ਼ ਬਠਿੰਡਾ ਦਾ ਉਦਘਾਟਨ ਕੀਤਾ ਹੈ ਨਰਿੰਦਰ ਮੋਦੀ ਉਹਨਾਂ ਨੇ, ਪ੍ਰਧਾਨ ਮੰਤਰੀ ਸਾਹਿਬ ਨੇ, ਉਸ ਵੇਲੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨਾਲ ਕੋਈ ਤਲਖੀ ਹੋਈ ਹੈ ਔਰ ਜਦੋਂ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਸੀ, ਸ਼ਾਲ ਵਗੈਰਾ ਉਹਨਾਂ ਨੂੰ ਪਹਿਨਾਇਆ ਜਾ ਰਿਹਾ ਸੀ, ਤਾਂ ਬੜੀ ਅਣਈਜੀ ਜਿਹੜੀ ਆਪਾਂ ਕਹਾਂਗੇ ਅੱਜ ਵੀ ਮਹਿਸੂਸ ਕਰ ਰਹੇ ਸੀ ਪ੍ਰਧਾਨ ਮੰਤਰੀ ਜੀ।
ਹੂੰ ਜੀ। ਹੂੰ ਹੂੰ
ਤਾਂ ਹਰਸਿਮਰਤ ਕੌਰ ਬਾਦਲ ਨੇ ਅੱਗੇ ਹੋ ਕੇ ਮੌਕਾ ਸੰਭਾਲਣ ਦੀ ਕੋਸ਼ਿਸ਼ ਕੀਤੀ, ਪ੍ਰਕਾਸ਼ ਸਿੰਘ ਬਾਦਲ ਵੀ ਪਾਸੇ ਤੇ ਖੜੇ ਦੇਖਦੇ ਰਹੇ ਹੈ, ਲੇਕਿਨ ਵੀ ਮੋਦੀ ਨੇ ਜਿਹੜਾ ਹੈਗਾ ਬਹੁਤਾ ਵੇਟ ਨਹੀਂ ਦਿੱਤਾ ਤੇ ਉਹ ਇੱਕ ਗਰਮੀ ਜਿਹੇ ਵਿੱਚ ਉੱਥੋਂ ਚਲੇ ਗਏ ਸੀ।
ਜੀ ਜੀ। ਹੂੰ ਹੂੰ
ਬਾਅਦ ਦੇ ਹਾਲਾਤ ਆਪਾਂ ਦੇਖੀਏ ਕਿ ਜਦੋਂ ਮੋਦੀ ਸਾਹਿਬ ਨੇ ਨੋਮੀਨੇਸ਼ਨ ਪੇਪਰ ਫਾਈਲ ਕੀਤੇ ਗੁਜਰਾਤ ਚੋਂ ਆਪਣੇ ਹਲਕੇ ਤੋਂ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਨੋਮੀਨੇਸ਼ਨ ਪੇਪਰ ਫਾਈਲ ਕਰਾਉਣ ਜਾਂਦੇ ਹੈ, ਉਸ ਵੇਲੇ ਭਾਵੇਂ ਪ੍ਰਕਾਸ਼ ਸਿੰਘ ਬਾਦਲ ਦੇ ਗੋਡੀ ਹੱਥ ਲਾਉਂਦੇ ਆ ਮੋਦੀ ਸਾਹਿਬ, ਲੇਕਿਨ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦਾ ਜਿਹੜਾ ਕਰੂਰਾ ਜਿਹਨੂੰ ਆਪਾਂ ਕਹਿ ਦਈਏ ਉਹ ਰਲਦਾ ਨਹੀਂ।
ਜੀ। ਹੂੰ ਹੂੰ ਹੂੰ
ਤੇ ਢੀਂਡਸਾ ਸਾਹਿਬ ਜਦੋਂ ਅਲੱਗ ਹੋਏ ਫਿਰ ਢੀਂਡਸਾ ਸਾਹਿਬ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹ ਕਿਹਾ ਗਿਆ ਕਿ ਤੁਸੀਂ ਇਹ ਲੀਡਰਸ਼ਿਪ ਸੰਭਾਲੋ।
ਜੀ। ਹੂੰ ਹੂੰ
ਪਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਜਿਹੜੀ ਆਪਾਂ ਦੇਖੀਏ, ਜੇ ਭਾਰਤੀ ਜਨਤਾ ਪਾਰਟੀ ਦੀ ਆਪਾਂ ਪਾਲਿਸੀ ਸਮਝ ਗਏ ਤਾਂ ਉਹਨਾਂ ਦੀ ਪਾਲਿਸੀ ਹੈ ਕਿ ਇੱਕ ਪਾਰਟੀ ਦੇ ਵਿੱਚ ਪਹਿਲਾਂ ਫੁੱਟ ਪਵਾਓ, ਇੱਕ ਅੱਧਾ ਬੰਦਾ ਨਾਲ ਲੈ ਕੇ ਆਓ, ਲੇਕਿਨ ਕਿਸੇ ਵੀ ਲੀਡਰ ਨੂੰ ਜਿਹੜਾ ਉਹਨਾਂ ਦਾ ਦੂਜਾ ਲੀਡਰ ਹੈ ਉਸ ਲੀਡਰ ਨੂੰ ਆਪਣੇ ਪੈਰਾਂ ਤੇ ਖੜਾ ਨਾ ਹੋਣ ਦਿੱਤਾ ਜਾਵੇ।
ਹੂੰ ਹੂੰ ਬਿਲਕੁਲ ਜੀ।
Sukhdev Singh Dhindsa ਨੂੰ ਪਦਮ ਭੂਸ਼ਣ ਵੀ ਦੇਤਾ, ਅਕਾਲੀ ਦਲ ਦੇ ਨਾਲ ਤੋੜ ਵੀ ਲਿਆ, ਉਹਨਾਂ ਦੇ ਬੇਟੇ ਨੂੰ ਅਕਾਲੀ ਦਲ ਤੇ ਬੀਜੇਪੀ ਦਾ ਜਿਹੜਾ ਜਿਹੜਾ ਇਹਨਾਂ ਦਾ ਅਕਾਲੀ ਦਲ ਸੀ ਢੀਂਡਸਾ ਸਾਹਿਬ ਵਾਲਾ, ਟਿਕਟ ਵੀ ਦੇਤੀ ਸੰਗਰੂਰ ਤੋਂ, ਉਹ ਚੋਣ ਹਾਰ ਵੀ ਗਏ।
ਹੂੰ ਹੂੰ ਜੀ। ਹੂੰ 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 ਹੂੰ
ਲੇਕਿਨ ਜਿਹੜੀ ਅਸਲ ਪਾਵਰ ਹੁੰਦੀ ਹੈ ਨਾ ਚੰਦੀ ਸਾਹਿਬ, ਉਹ ਪਾਵਰ ਜਿਹੜੀ ਹੈ ਢੀਂਡਸਾ ਸਾਹਿਬ ਨੂੰ ਨਹੀਂ ਦਿੱਤੀ ਤੇ ਢੀਂਡਸਾ ਸਾਹਿਬ ਫਿਰ ਉੱਥੋਂ ਫਰਸਟ੍ਰੇਟ ਹੋ ਗਏ।
ਬਿਲਕੁਲ ਜੀ।
ਹਾਲਤ ਬਾਅਦ ਦੇ ਵਿੱਚ ਤਾਂ ਮੈਨੂੰ ਇਹ ਜਾਣਕਾਰੀ ਮਿਲੀ ਹੈ ਕਿ ਢੀਂਡਸਾ ਸਾਹਿਬ ਜਦੋਂ ਟੈਲੀਫੋਨ ਕਰਦੇ ਹੁੰਦੇ ਸੀ ਨਾ, ਬਹੁਤੇ ਵਾਰੀ ਅਮਿਤ ਸ਼ਾਹ ਦਾ ਜਿਹੜਾ ਪੀਏ ਹੈ ਉਹ ਇਹਨਾਂ ਦਾ ਟੈਲੀਫੋਨ ਵੀ ਅਟੈਂਡ ਨਹੀਂ ਕਰਦਾ ਹੁੰਦਾ ਸੀ।
ਹੂੰ ਹੂੰ ਜੀ।
ਇਹਨਾਂ ਦੇ ਨੇੜਲੇ ਦੱਸਦੇ ਆ ਕਿ ਢੀਂਡਸਾ ਸਾਹਿਬ ਬਹੁਤ ਜ਼ਿਆਦਾ ਫਰਸਟ੍ਰੇਟ ਹੋ ਗਏ। ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਵਾਲੇ ਸਾਨੂੰ ਵਰਤ ਰਹੇ ਹੈ ਪਰ ਸਾਡੇ ਨਾਲ ਨਿਭਦੇ ਨਹੀਂ। ਔਰ ਇਹ ਗੱਲ ਆਪਾਂ ਦੇਖੀਏ ਤਾਂ ਇੱਕ ਯੂਨੀਵਰਸਲ ਟਰੁੱਥ ਹੈ, ਇੱਕ ਹਕੀਕਤ ਹੈ, ਇਹ ਸੱਚਾਈ ਹੈ।
ਹੂੰ ਹੂੰ ਜੀ।
ਤੁਸੀਂ ਦੇਖੋ ਕਿ ਕਿਸ ਢੰਗ ਦੇ ਨਾਲ ਮਹਾਰਾਸ਼ਟਰ ਦੇ ਵਿੱਚ ਜਿਹੜੀ ਸ਼ਿਵ ਸੈਨਾ ਉਹਦੇ ਵਿੱਚ ਫੁੱਟ ਪਵਾਈ, ਊਧਵ ਠਾਕਰੇ ਦੇ ਮੁਕਾਬਲੇ ਦੇ ਉੱਤੇ ਏਕਨਾਥ ਸ਼ਿੰਦੇ ਖੜਾ ਕੀਤਾ, ਏਕਨਾਥ ਸ਼ਿੰਦੇ ਨੂੰ ਫਿਰ ਮੁੱਖ ਮੰਤਰੀ ਬਣਾਇਆ।
ਜੀ। ਹੂੰ ਹੂੰ
ਅੱਜ ਏਕਨਾਥ ਸ਼ਿੰਦੇ ਦੀ ਹਾਲਤ ਕੀ ਆ? ਅੱਜ ਉਹ ਦੂਜੇ ਦਰਜੇ ਦਾ ਲੀਡਰ ਵੀ ਨਹੀਂ ਰਿਹਾ। ਉਹਦੇ ਮੁੰਡੇ ਨੂੰ ਬੇਸ਼ੱਕ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੀ ਧਿਰ ਨੂੰ ਥੋੜੀ ਬਹੁਤੀ ਕੈਬਨਿਟ ਦੇ ਵਿੱਚ ਥਾਂ ਤਾਂ ਦੇ ਦਿੱਤੀ ਹੈ, ਲੇਕਿਨ ਮੁੱਖ ਮੰਤਰੀ ਤਾਂ ਫਿਰ ਉਹਨਾਂ ਨੇ ਦਵਿੰਦਰ ਫੜਨਵੀਸ ਫੜਨਵੀਸ ਬਣਾਇਆ ਤੇ ਉਹ ਵੀ ਮਾਹਿਤੀ।
ਹੂੰ ਬਿਲਕੁਲ ਜੀ।
ਕੁੱਲ ਮਿਲਾ ਕੇ ਜੇ ਆਪਾਂ ਭਾਰਤੀ ਜਨਤਾ ਪਾਰਟੀ ਦੀ ਜੇ ਦੇਖੀਏ, ਨੀਤੀ ਦੇਖੀਏ, ਤਾਂ ਨੀਤੀ ਇਹ ਹੈ ਕਿ ਬੰਦੇ ਨੂੰ ਵਰਤਦੇ ਆ ਤੇ ਡਸਟਬਿਨ ਸੁੱਟ ਦਿੰਦੇ ਆ।
ਹੂੰ ਹੂੰ ਜੀ।
ਲਗਭਗ ਇਹੀ ਕੁਛ ਢੀਂਡਸਾ ਸਾਹਿਬ ਨਾਲ ਹੋਇਆ। ਉਮਰ ਦਰਾਜ ਦੀ ਉਮਰ ਕਾਫੀ ਹੋ ਗਈ ਸੀ, ਬਿਮਾਰ ਹੋ ਗਏ ਸੀ।
ਹੂੰ ਹੂੰ
ਔਰ ਮੈਂ ਮੰਨਦਾ ਕਿ ਸਿਆਸਤਦਾਨ ਨੂੰ ਜਦੋਂ ਸਿਆਸਤ ਦੇ ਵਿੱਚ ਐਕਟਿਵ ਨਾ ਨਾ ਰਵੇ, ਉਹਦੇ ਕੋਲੇ ਰੁਤਬਾ ਨਾ ਰਵੇ, ਉਹ ਐਮਐਲਏ ਜਾਂ ਐਮਪੀ ਬਣੇ ਜਾਂ ਨਾ ਬਣੇ, ਉਹ ਵਜ਼ੀਰ ਹੋਵੇ ਜਾਂ ਨਾ ਹੋਵੇ, ਪਰ ਜੇ ਸਮਾਜ ਦੇ ਵਿੱਚ ਉਹਦਾ ਰੁਤਬਾ ਇੱਕ ਸਿਆਸੀ ਲੀਡਰ ਵੱਲੋਂ ਵਜੋਂ ਉਹਦੀ ਮਾਨਤਾ ਹੈ, ਫਿਰ ਤਾਂ ਜਿਉਂਦਾ ਰਹਿੰਦਾ ਤੇ ਉਹ ਮਤਲਬ ਜਿਹੜਾ ਹੈਗਾ ਬਹੁਤ ਸਰਗਰਮ ਰਹਿੰਦਾ।
ਬਿਲਕੁਲ ਜੀ।
ਪਰ ਜਦੋਂ ਬਿਲਕੁਲ ਹੀ ਮਤਲਬ ਸਮਝ ਲਓ ਵੀ ਆਪਾਂ, ਮੈਨੂੰ ਪੰਜਾਬੀ ਚ ਥੋੜਾ ਸਖਤ ਸ਼ਬਦ ਵਰਤਣਾ ਪੈਂਦਾ ਵੀ ਬੇਕਾਰ ਹੋ ਜੇ, ਤੇ ਬੰਦਾ ਫਿਰ ਫਰਸਟ੍ਰੇਟ ਹੋ ਜਾਂਦਾ ਤੇ ਛੇਤੀ ਜਿਹੜਾ ਹੈਗਾ ਚਲਾ ਜਾਂਦਾ।
ਹੂੰ ਹੂੰ
ਤੁਸੀਂ ਜ਼ਿਕਰ ਕੀਤਾ ਸੀ ਆਫ the record ਕਿ ਪ੍ਰਕਾਸ਼ ਸਿੰਘ ਬਾਦਲ ਜ਼ਿਆਦਾ ਚੀੜਾ ਸੀ।
ਹੂੰ
ਪ੍ਰਕਾਸ਼ ਸਿੰਘ ਬਾਦਲ ਇਸ ਕਰਕੇ ਜ਼ਿਆਦਾ ਚੀੜਾ ਸੀ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਨੂੰ ਰੁਤਬਾ ਮਿਲਦਾ ਸੀ।
ਜੀ ਜੀ।
ਭਾਵੇਂ ਪੰਜਾਬ ਦੇ ਲੋਕਾਂ ਚੋਂ ਅਕਾਲੀ ਦਲ ਕੱਟਿਆ ਗਿਆ ਸੀ, ਲੇਕਿਨ ਨੈਸ਼ਨਲ ਲੀਡਰਸ਼ਿਪ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦਾ ਇੱਕ ਰੁਤਬਾ ਸੀ, ਪ੍ਰਧਾਨ ਮੰਤਰੀ ਉਹਦੇ ਚਰਨੀ ਹੱਥ ਲਾਉਂਦਾ ਸੀ।
ਹੂੰ ਹੂੰ ਜੀ।
ਤੁਸੀਂ ਇਹ ਦੇਖੋ ਕਿ ਪ੍ਰਕਾਸ਼ ਸਿੰਘ ਬਾਦਲ ਦੀ ਜਦੋਂ ਮੌਤ ਹੁੰਦੀ ਹੈ ਤੇ ਉਸ ਮੌਤ ਵੇਲੇ ਉਹਨਾਂ ਦੀ ਡੈੱਡ ਬਾਡੀ ਚੰਡੀਗੜ੍ਹ ਤੋਂ ਉਨੀ ਦੇਰ ਤੱਕ ਉਠਾਈ ਨਹੀਂ ਸੀ ਜਿੰਨੀ ਦੇਰ ਨਰਿੰਦਰ ਮੋਦੀ ਦਿੱਲੀ ਤੋਂ ਚੰਡੀਗੜ੍ਹ ਆ ਕੇ ਉਹਨੂੰ ਸ਼ਰਧਾਂਜਲੀ ਨਹੀਂ ਭੇਟ ਕਰਕੇ ਗਿਆ ਸੀਗਾ।
ਹੂੰ ਹੂੰ ਬਿਲਕੁਲ ਜੀ।
ਔਰ ਉਹਦੇ ਭੋਗ ਦੇ ਉੱਤੇ ਅਮਿਤ ਸ਼ਾਹ ਦਾ ਜਾਣਾ, ਇਹ ਸਾਰੀਆਂ ਚੀਜ਼ਾਂ ਜਾਣਦਾ। ਪਰ ਇਹ ਜਿਹੜੇ ਦੂਜੇ ਲੀਡਰ ਹੈ, ਢੀਂਡਸਾ ਸਾਹਿਬ ਹੋਣ, ਇਹੋ ਜਿਹੇ ਲੀਡਰ ਹੋਣ, ਇਹਨਾਂ ਲੀਡਰਾਂ ਨੂੰ ਇਹ ਮਾਨ ਸਨਮਾਨ ਨਹੀਂ ਮਿਲਿਆ। ਸੋ ਢੀਂਡਸਾ ਸਾਹਿਬ ਇਸ ਦੁਨੀਆ ਤੋਂ ਚਲੇ ਗਏ ਹੈ, ਉਹਨਾਂ ਨੂੰ ਬਹੁਤ ਸਾਰੇ ਲੋਕਾਂ ਨੇ ਸ਼ਰਧਾਂਜਲੀ ਭੇਟ ਕੀਤੀ ਹੈ। ਪੰਜਾਬ ਦੇ ਹਰ ਛੋਟੇ ਤੋਂ ਲੈ ਕੇ ਵੱਡੇ ਲੀਡਰ ਨੇ ਸ਼ਰਧਾਂਜਲੀ ਭੇਟ ਕੀਤੀ ਹੈ। ਕੌਮੀ ਪੱਧਰ ਤੇ ਜੇ ਵੀ ਆਪਾਂ ਦੇਖੀਏ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਅਰਵਿੰਦ ਕੇਜਰੀਵਾਲ ਤੱਕ ਸਾਰੇ ਲੀਡਰਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ। ਚਲੋ ਕਈ ਵਾਰੀ ਮਤਭੇਦ ਹੋ ਜਾਂਦੇ ਆ, ਸਾਡੀ ਵਿਚਾਰਾਂ ਦੀ ਜਿਹੜੀ ਹੈਗੀ ਹੈ ਟਕਰਾਅ ਹੁੰਦਾ, ਵਿਚਾਰ ਮਿਲ ਜਾਂ ਨਾ ਮਿਲਣ ਇੱਕ ਵੱਖਰੀ ਗੱਲ ਹੁੰਦੀ ਹੈ, ਲੇਕਿਨ ਇੱਕ ਬੰਦੇ ਦਾ ਜਿਹਦਾ ਇੱਕ ਚੰਗਾ ਸੋਸ਼ਲ ਲਾਈਫ ਹੋਵੇ, ਇਸ ਤਰ੍ਹਾਂ ਸਮਾਜ ਦੇ ਵਿੱਚੋਂ ਰੁਖਸਤ ਹੋ ਜਾਣਾ, ਭਾਵੇਂ ਉਮਰ ਦਰਾਜ ਉਮਰ ਕਾਫੀ ਸੀ ਉਹਨਾਂ ਦੀ, ਪਰ ਫਿਰ ਵੀ ਉਹਨਾਂ ਦੀ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਉਹਨਾਂ ਦੀ ਕਾਰਗੁਜ਼ਾਰੀ ਸੀ, ਉਹ ਆਪਣੇ ਆਪ ਦੇ ਵਿੱਚ ਕੋਸ਼ਿਸ਼ ਬੰਦਾ ਕਰਦਾ ਕਿ ਮੈਂ ਆਪਣਾ ਚੰਗਾ ਨਾਂ ਕਮਾਵਾਂ।
ਬਿਲਕੁਲ ਜੀ। ਹੂੰ ਹੂੰ।
ਇੱਕ ਸਮਝ ਲਓ ਵੀ ਤੁਸੀਂ ਕਾਲਜ ਦੀ ਪ੍ਰਧਾਨਗੀ ਤੋਂ ਲੈ ਕੇ ਕੇਂਦਰ ਦੇ ਕੈਬਨਿਟ ਮੰਤਰੀ ਤੱਕ ਪਹੁੰਚਣਾ, ਇਹ ਛੋਟੀ ਪ੍ਰਾਪਤੀ ਨਹੀਂ ਹੁੰਦੀ, ਵੱਡੀ ਪ੍ਰਾਪਤੀ ਹੈ। ਤੇ ਅਸੀਂ PTN24 ਵੱਲੋਂ, ਸਮੁੱਚੀ ਟੀਮ ਵੱਲੋਂ ਮਰਹੂਮ ਆਗੂ ਸਰਦਾਰ Sukhdev Singh Dhindsa ਨੂੰ ਸ਼ਰਧਾਂਜਲੀ ਭੇਟ ਕਰਦੇ।